ਲੋ ਜੀ ਤੇ ਟੈਚੀ ਆਪਣੇ ਉਹ ਪਹੁੰਚ ਗਏ ਉਹ ਉੱਥੇ ਟਿਕ ਜਾਣਗੇ ਤੇ ਇਹ ਤੋਂ ਬਾਅਦ ਅਗਲੇ ਬੰਦੇ ਚਾਕੇ ਲੈ ਜਾਣਗੇ ਆ ਗਏ ਲੰਦੇ ਪੰਜਾਬ ਵਾਲੇ ਪਾਸੇ ਇੱਕ ਵਾਰ ਫੇਰ ਯਾਤਰਾ ਤੇ ਐਤਕੀ ਜਿਹੜਾ ਇਧਰਲਾ ਪਾਸਾ ਇਹ ਬੰਦ ਹੈ ਮੈਂ ਤੁਹਾਨੂੰ ਦਿਖਾਵਾਂ ਅੱਗੇ ਤਾਂ ਇੱਥੋਂ ਲੰਗੇ ਸੀ ਕਾਫੀ ਕੁਝ ਬਦਲ ਗਿਆ ਇੱਕ ਸਾਲ ਜੀ ਤੇ 4 5 6 7 8 9 ਬੈਗ ਮੇਰੇ ਕੋਲ ਲੈਣਾ ਤੁਸੀਂ ਹਾਂਜੀ ਇਹ ਦੇਖੋ ਕਿਵੇਂ ਲੰਕਾਏ ਹਾਂਜੀ 9 ਬੈਗ ਮੇਰੇ ਕੋਲ ਲੈਣਾ ਜੀ ਜਿਹੜਾ ਪਾਉ ਜਾ ਫਿਰ ਮੈਂ ਕਿਹਾ ਵੱਡੇ ਕੱਦਾਂ ਵਾਲੇ ਬੰਦੇ ਸਾਡੇ ਵੀ ਐ ਉੱਚੇ ਲੰਗੇ ਉੱਚੇ ਲੰਗੇ ਐਦ ਕੀ ਸੀ ਕਿਉਂ ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ ਇਸ ਵਲੌਗ ਦੇ ਰਾਹੀਂ ਆਪਣੀ ਇੱਕ ਨਵੇਂ ਸਫ਼ਰ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਤੇ ਅਸੀਂ ਜਾ ਰਹੇ ਹਾਂ ਜੀ ਨਨਕਾਣਾ ਸਾਹਿਬ ਪਾਕਿਸਤਾਨ ਦਾ ਸਫ਼ਰ ਆਪਣਾ ਫੇਰ ਸ਼ੁਰੂ ਹੋਣ ਜਾ ਰਿਹਾ ਫਿਲਹਾਲ ਅਸੀਂ ਹੈਗੇ ਆਂ ਅਮਰitsar ਸਾਹਿਬ ਕਿ ਇਸ ਵਾਰੀ ਅਸੀਂ ਚੱਲੇ ਆ ਆਪਣੇ ਪੂਰੇ ਪਰਿਵਾਰ ਦੇ ਨਾਲ ਸਾਰਿਆਂ ਦੀ ਇਹ दिली ਕੋਹਾਸ਼ ਹੁੰਦੀ ਹੈ ਕਿ ਅਸੀਂ ਆਪਣੇ ਵਿਛੜੇ ਗੁਰੂ ਧਾਮ ਨੇ ਜਿਹੜੇ ਉਹ ਆਪਣੇ ਪਰਿਵਾਰ ਨਾਲ ਦੇਖੀਏ ਸਾਡੀ ਵਾਹਿਗੁਰੂ ਨੇ ਅਰਦਾਸ ਸੁਣੀਆ ਮਤਲਬ ਅਸੀਂ ਆਪਣੇ ਸਾਰੇ ਪਰਿਵਾਰ ਨਾਲ ਚੱਲੇ ਆ ਤੇ ਤੁਹਾਨੂੰ ਹੁਣ ਆਉਣ ਵਾਲੇ ਦਿਨਾਂ 'ਚ ਜਿਹੜੇ ਦਰਸ਼ਨ ਕਰਾਉਂਦੇ ਰਾਵਾਂਗੇ ਗੁਰਧਾਮਾਂ ਦੇ ਇਸ ਤੋਂ ਇਲਾਵਾ ਜਿਵੇਂ ਪਹਿਲਾਂ ਆਪਣਾ ਪਾਕਿਸਤਾਨ ਦਾ ਪੂਰਾ ਟੂਰ ਕੀਤਾ ਸੀਗਾ ਤੇ ਸਵੇਰ ਦੇ ਵਜੇ ਹੋਇਆ 10 ਤੇ ਅਸੀਂ ਪੈਕਿੰਗ ਬੁਕਿੰਗ ਕਰ ਲਈਏ ਬੈਗ ਆਪਣੇ ਚੱਕ ਲਈਏ ਤੇ ਨਾਲ ਸਾਰੀ ਫੈਮਿਲੀ ਨਾਲ ਮਿਲਾਉਨੇ ਆ ਚਲੋ ਜੀ ਚੱਕੀਏ ਸਮਾਨ ਜੀ ਸਾਰਾ ਤੇ ਇਹ ਦੇਖੋ ਤਿਆਰੀ ਹੈ ਜੀ ਸਭ ਦੀ ਖੇਚੋ ਤਿਆਰੀ ਕਰੋ ਲੇਟ ਨਾ ਹੋਈਏ ਫਿਰ ਚਲੋ ਜੀ ਟਾਈਮ ਨਾਲ ਲੰਘਾਂਗੇ ਆਪੋ ਆਪਣਾ ਬੈਗ ਪਛਾਣ ਆਪੋ ਆਪਣੇ ਬੈਗ ਦੀ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ ਬੱਸ ਆਪਣੀ ਬਾਹਰ ਆਈ ਖੜੀ ਹੈ ਜੀ ਤੇ ਜਿੱਦੇ ਤੇ ਅਸੀਂ ਜਾਣਾ ਵਾਗੇ ਬਾਰਡਰ ਤੱਕ ਤੇ ਜਿਨ੍ਹਾਂ ਨੇ ਇਹ ਬੱਸਾਂ ਸਰਵਿਸ ਭੇਜੀ ਆਪਾਂ ਨੂੰ ਆਪਣੇ ਲਈ ਸ਼ੁਕਰੀਆ ਭਾਈ ਜੀ ਮਿਹਰਬਾਨੀ ਜੀ ਤੁਹਾਡੀ ਇਹ ਭਾਈ ਜੀ ਛੱਡ ਕੇ ਆਉਣਗੇ ਆਪਾਂ ਨੂੰ ਤੇ ਨਾਲ ਸਤਖੰਡ ਸੇਰੀ ਹਰਮੰਦਰ ਸਾਹਿਬ ਜੀ ਦੀਆਂ ਬੱਸਾਂ ਨੇ ਸਾਰੀਆਂ ਤੇ 77 ਆਪਣੇ ਉਹ ਕਿਧਰ ਗਏ ਇੰਚਾਰਜ ਸਿੰਘ ਇੰਚਾਰਜ ਜੀ ਅੱਛਾ ਆਉਣ ਲੱਗੇ ਆ ਠੀਕ ਹੈ ਇਹ ਸਾਡੀ ਦੋ ਬੰਦਿਆਂ ਦੀ ਡਿਊਟੀ ਕੈਮਰੇ ਆਂਦੇ ਆ ਜੀ ਤੇ ਅਸੀਂ ਅਸੀਂ ਕਵਰੇਜ ਦੇਣੀ ਆ ਸਿਰਫ ਆਪੋ ਆਪਣਾ ਸਮਾਨ ਰੱਖ ਲਈ ਮੇਰਾ ਟੈਚ ਹੀ ਰੱਖ ਦਿਓ ਥੱਲੇ ਆ ਪਹਿਲੀ ਰੱਖਦਾ ਦੇਖੋ ਮੈਂ ਆਪਦਾ ਆਪ ਧਰਨ ਹੈ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ ਸਾਰੀ ਸਵਾਰੀ ਹਾਂਜੀ ਹਾਂਜੀ ਲਓ ਜੀ ਤਿਆਰੀਆਂ ਸਾਰੀਆਂ ਹੋ ਗਈਆਂ ਮੁਕੰਮਲ ਤੇ ਬੈਗ ਅਸੀਂ ਰੱਖ ਲੈ ਬੱਸ ਦੇ ਵਿੱਚ ਤੇ ਇੱਥੋਂ ਸਿੱਧਾ ਅਸੀਂ ਵਾਗਾ ਬਾਰਡਰ ਤੇ ਪਹੁੰਚਣਾ ਮੇਰੇ ਖਿਆਲ ਚ ਕਿੰਨੇ ਕਿਲੋਮੀਟਰ ਹੈ ਜੀ 40 ਕੋਨਾ 40 ਹਾਂ 40 ਕਿਲੋਮੀਟਰ ਹੈ ਕੋਈ ਅੱਧਾ ਪੌਣਾ ਘੰਟਾ ਸਾਨੂੰ ਲੱਗਣਾ ਤੇ ਉੱਥੇ ਜਾ ਕੇ ਬਾਕੀ ਦਿਖਾਉਨੇ ਆ ਇਸ ਵਾਰ ਕਿੰਨੀ ਕੁ ਸੰਗਤ ਜਾ ਰਹੀ ਆ ਕਿੰਨਾ ਕੁ ਸ਼ਾਇ ਸੰਗਤਾਂ ਦਾ ਸਾਰਾ ਤੇ ਵੈਸੇ ਤਾਂ ਸਭ ਜਿੰਨਾ ਪੂਰਾ ਜਥਾ ਜਾ ਰਿਹਾ ਹੋ ਗਿਆ ਰਵਾਨਾ ਜਥਾ ਰਵਾਨਾ ਹੋ ਗਿਆ 8 ਵਜੇ ਤੋਂ ਜਾ ਰਿਹਾ ਜੀ 8 ਵਜੇ ਤੋਂ ਜਾ ਰਿਹਾ ਅਸੀਂ ਜਾ ਰਹੀਆਂ 8 ਵਜੇ ਹਾਂਜੀ ਹਾਂਜੀ ਬਸ ਤੇ ਅਸੀਂ ਐਸਜੀਪੀਸੀ ਦੀਆਂ ਬੱਸਾਂ ਛੱਡ ਕੇ ਆ ਰਹੀ ਠੀਕ ਹੈ ਜੀ ਕੇ ਦੁਬਾਰਾ ਵੀ ਆ ਰਹੀਆਂ ਲੈ ਕੇ ਜਿਹੜੇ ਉਹ ਰਹਿ ਗਏ ਕੋਈ ਠੀਕ ਹੈ ਜੀ ਉਹ ਦੁਬਾਰਾ ਰਾਉਂਡ ਤੇ ਜਾ ਰਹੀਆਂ ਲਗਾਤਾ ਦੁਬਾਰਾ ਲੈ ਕੇ ਚੱਲ ਲਈਆਂ ਬਸ ਤੇ ਉੱਥੇ ਪਹੁੰਚ ਕੇ ਜੀ ਆਪਾਂ ਤੁਹਾਨੂੰ ਦਿਖਾਉਨੇ ਆ ਆ ਜਾਓ ਬਾਈ ਜੀ ਬੈਠੋ ਕਰਾ ਲਾਈਏ ਰੱਬ ਦਾ ਨਾਮ ਲੈ ਵੀ ਸੰਗਤੋ ਲਾ ਦੋ ਛੱਡ ਦੋ ਜਗਾਰਾ ਹੁਣ ਸੋਨਹੇ ਸਾਤ ਗੁਰਿਆ ਕਾਲ ਸ਼ਹਿਰ ਅੰਮ੍ਰਿਤਸਰ ਲਾਹੌਰੀ ਗੇਟ ਜਿੰਨੇ ਦਰਵਾਜ਼ੇ ਲਾਹੌਰ ਦੇ ਆ ਉਨੀ ਦਰਵਾਜ਼ੇ ਅੰਮ੍ਰਿਤਸਰ ਦੇ ਆ ਇਹ ਜਾਂਦੇ ਜਾਂਦੇ ਰੁਕਿਆ ਜੀ ਅਸੀਂ ਹਲਦੀ ਰਾਮ ਸਾਡੇ ਭਰਾਵਾਂ ਨੂੰ ਕਹਿੰਦੇ ਇੱਧਰ ਲਈ ਮਠਾਈ ਬਹੁਤ ਪਸੰਦ ਆ ਸਪੈਸ਼ਲੀ ਹਲਦੀ ਰਾਮ ਦੀ ਦੇਵਰਾ ਹਲਦੀ RAM ਦੇ ਮਠਾਈ ਚੱਕ ਲਈ ਮੈਂ ਗਿਆ ਪਿਛਲੇ ਸਾਲ ਵੀ ਲੈ ਕੇ ਗਏ ਸੀ ਲਾਸਟ ਇਅਰ ਐਤ ਕੀ ਡੱਬੇ ਵੱਧ ਲੈ ਕੇ ਜਾਣਾ ਕਿਉਂਕਿ ਅਸੀਂ ਬੰਦੇ ਵੱਧ ਕਿਉਂ ਭਾਈ ਵੱਧ ਬੰਦਿਆ ਸਾਹਿਬ ਉਹਨਾਂ ਵੱਧ ਮਠਾਈ ਚੱਕਣੀ ਹੈ ਕੀ ਲੈਣਾ ਹੁਣ ਉਹ ਦੇਖਦੇ ਆਪਣੇ ਕਹਿੰਦੇ ਜੀ ਇਹਨੂੰ ਪਤੀਸਾ ਤੇ ਇਹ ਕਹਿੰਦਾ ਸੋਨ ਬਾਬੜੀ ਇਹ ਵਾਲੀ ਪਸੰਦ ਆ ਉਹਨਾਂ ਨੂੰ ਭਾਈ ਹਲਦੀ RAM ਤੋਂ ਪੈਸੇ ਲੈ ਲਿਓ ਆਪਣੇ ਠੀਕ ਹੈ ਮਸ਼ਹੂਰੀ ਕਰਨ ਦੇ ਜਿਹੜੀ ਮਸ਼ਹੂਰੀ ਕੀਤੀ ਇਹਨਾਂ ਨੇ ਹੈ ਪਵਾ ਲਿਓ ਪੈਸੇ ਠੀਕ ਹੈ ਦੇਖੋ ਕਿੰਨਾ ਡਿਸਕਾਊਂਟ ਕਰਦੇ ਨੇ ਇਹਨਾਂ ਨੇ ਕਿਹੜਾ ਡਿਸਕਾਊਂਟ ਕਰਨਾ 10 12 ਡੱਬੇ ਚੱਕਣੇ ਆ ਜੀ ਚੱਕੋ ਪੰਜ ਨਾਲ ਇੱਕ ਫ੍ਰੀ ਦੇਣਾ ਚਾਹੀਦਾ ਪੰਜ ਨਾਲ ਇੱਕ ਫ੍ਰੀ ਇੰਨਾ ਕੁ ਦਾ ਕਰਨਾ ਚਾਹੀਦਾ ਪਹਿਲਾਂ ਤਾਂ ਪਕੌੜੀਆਂ ਹੀ ਖਾਂਦੇ ਰਹੇ ਆ ਹਲਦੀ ਰਾਮ ਦੀਆਂ ਹੁਣ ਖਾਣ ਲੱਗਿਆ ਆ ਸੋਨ ਪਾਪੜੀ ਇਹ ਵੀ ਉਹ ਖਾਂਦੇ ਆ ਸਾਰੇ ਪੈਸੇ ਦਾ ਆ ਲੈ ਕੇ ਨਹੀਂ ਹੁੰਦੀ ਬਾਈ 830 20 ਹੋ ਗਏ 3820 ਇਹ ਬਾਈ ਜੀ ਦੇਖ ਲੋ ਸਾਡੇ ਸਬਸਕ੍ਰਾਈਬਰ ਆ ਸ਼ੁਕਰੀਆ ਵੀਰੇ ਧੰਨਵਾਦ ਤੁਹਾਡਾ ਬਹੁਤ-ਬਹੁਤ ਸਪੈਸ਼ਲ ਦੇਖ ਲਓ ਇੱਥੇ ਖੜੇ-ਖੜੇ ਕਹਿੰਦੇ ਕਾਫੀ ਕਾਫੀ ਪਿਆਏ ਬਿਨਾਂ ਨਹੀਂ ਤੁਰਨਾ ਕਹਿੰਦੇ ਕਾਫੀ ਨਾਲ ਪੀਓ ਡੱਬਾ ਉਹਨਾਂ ਵਾਲਿਆਂ ਚੋਂ ਇੱਕ ਖੋਲ ਲਈ ਆਪਾਂ ਜਿਹੜਾ ਉਹਨਾਂ ਵਾਲਾ ਉਹਨਾਂ ਵਾਲੇ ਚੋਂ ਹੀ ਖੋਲ ਲੈਣੇ ਇੱਕ ਹੋਰ ਕੀ ਆ ਰੱਖੋ ਜੀ ਪੀਂਨੀ ਆ ਬਾਈ ਧੰਨਵਾਦ ਬਾਈ ਜੀ ਦੇਖਦੇ ਆ ਬਹੁਤ ਮਜ਼ਾ ਆਉਂਦਾ ਸਾਰੀ ਫੈਮਿਲੀ ਬੈਠ ਕੇ ਦੇਖਦੇ ਆ ਸ਼ੁਕਰੀਆ ਵੀਰੇ ਬਹੁਤ ਪਿਆਰ ਅਦਾ ਸ਼ੁਕਰੀਆ ਵੀਰੇ ਮਿਹਰਬਾਨੀ ਤੁਹਾਡੀ ਬਹੁਤ ਸਾਰਾ ਪਿਆਰ ਤੁਹਾਨੂੰ ਇਹ ਦੇਖ ਲਓ ਤੁਰਦੇ-ਫਿਰਦੇ ਪਿਆਰ ਕਰਨ ਵਾਲੇ ਆ ਮਿਲ ਜਾਂਦੇ ਦੇਖਣ ਵਾਲੇ ਚਲੋ ਜੀ ਬੈਠੋ ਲਓ ਜੀ ਸਮਾਨ ਕਰਾ ਲਿਆ ਪੈਕ ਨਿਕਲੀ ਅਗਲੇ ਸਫ਼ਰ ਤੇ ਹੁਣ ਬਾਗੇ ਦੇ ਵੱਲ ਨੂੰ ਬਾਗੇ ਦੇ ਬਾਰਡਰ ਤੁੰਦ ਅੱਜ ਬਹੁਤ ਹੈ ਕਲੈਰਟੀ ਮਨ ਲਾਦਾ ਵਿਜ਼ਿਬਿਲਟੀ ਘੱਟ ਹੋਣੀ ਐ ਦੇਖਣਾ ਨਹੀਂ ਦੂਰ ਤੱਕ ਬਲੌਗਰ ਚ ਬਲੌਗਰ ਵਜੇ ਫਿਰਦੇ ਆ ਪਾਲੀ ਪਾਲੀ ਭਾਈ ਵੀ ਕਹਿੰਦੇ ਜੀ ਵੀਡੀਓ ਬਣਾਉਣ ਲੱਗੇ ਮੁੰਡੇ ਲਓ ਜੀ ਬੈਠੀ ਇੱਕ ਵਾਰ ਫੇਰ ਸਫ਼ਰ ਵਧਾਈ ਅੱਗੇ ਤੇ ਚਲੋ ਖੁਸ਼ੀ ਇਹ ਆ ਗਿਆ ਜੀ ਤਨ ਤਨ ਬਬਾਸ਼ ਦੀਪ ਸਿੰਘ ਜੀ ਸ਼ੀਦਾ ਬਬਾ ਦੀਪ ਸਿੰਘ ਜੀ ਬਬਾ ਸ਼ੀਦਾ ਸ਼ੀਦਾ ਸਿੰਘਾ ਗੁਰੂ ਘਰ ਤਰਨਤਾਰਨ ਰੋਡ ਤੇ ਸੀ ਅਸੀਂ ਬਾਰ ਬਾਰ ਅੰਮਰਸਰ ਦੇ ਬਾਈਪਾਸ ਹੁੰਦੇ ਹੋਏ ਜਾਣਾ ਤੇ ਜਿਹੜੇ ਹਿਸਾਬ ਨਾਲ ਨਾ ਲੈਂਦੇ ਪੰਜਾਬ ਵਾਲਿਆਂ ਨੂੰ ਸੋਨ ਪਾਪੜੀ ਪਸੰਦਾ ਮੈਨੂੰ ਲੱਗਦਾ ਅਲਦੀ ਰਾਮ ਨੂੰ ਇੱਕ ਦੋ ਫਰੈਂਚਾਈਜ਼ ਲਾਹੌਰ ਵੀ ਖੋਲ੍ਹਣੀਆਂ ਚਾਹੀਦੀਆਂ ਆਂ ਵੀ। ਤੇ ਵਧੀਆ ਸਮਾਨ ਵੇਚਿਆ ਕਰੂਗਾ। ਹਰ ਵਾਰ ਜਦੋਂ ਪਿਛਲੀ ਵਾਰ ਗਏ ਸੀ ਉਦੋਂ ਵੀ ਕਿੰਨਾ ਥਨੇ ਡੱਬੇ ਮੰਗਾਏ ਉਹਨਾਂ ਦੇ ਸਪੈਸ਼ਲ ਇਸ ਵਾਰ ਮੇਰ ਸਪੈਸ਼ਲ ਗਿਆ ਸੀਗਾ। ਤਕਰੀਬਨ ਪੌਣੇ ਇੱਕ ਘੰਟੇ ਦੇ ਸਫ਼ਰ ਬਾਅਦ ਜੀ ਤੇ ਅਸੀਂ ਪਹੁੰਚ ਗਿਆਂ ਠਾਰੀ ਬਾਰਡਰ ਤੇ ਸੰਗਤ ਬਾਵਾ ਦਿਖ ਰਹੀ ਐ ਤੇ ਸਾਰੀ ਜਥੇ ਨਾਲ ਉਧਰਲੇ ਪਾਸੇ ਜਾਣ ਵਾਲੀ ਐ ਨਨਕਾਣਾ ਸਾਹਿਬ ਨੂੰ। ਤੇ ਬੈਗ ਉਤਾਰ ਲੀਏ ਬੱਸ ਰੁੱਕ ਕੇ ਡੇੜੀ ਫੌਜੀ ਉਹਨੂੰ ਕਹੀ ਜਾਂਦਾ ਸਮਾਨ ਉਤਾਰ ਲੈਣ ਤੇ ਸਮਾਨ ਔਖਾ ਇਹਨਾਂ ਦੇ ਲਈ ਵੀ ਉਹ ਹੈ ਸਾਡੇ ਇੱਥੇ ਟ੍ਰੈਫਿਕ ਬਹੁਤ ਹੈਗੀ ਇੱਥੇ ਇੱਥੇ ਉਤਾਰ ਲਓ ਲੋ ਜੀ ਡੈਡੀ ਉਹ ਆਪਾਂ ਨੂੰ ਚਲੋ ਜੀ ਆਜੋ ਉਤਾਰੋ ਸੰਗ ਤੇ ਸਮਾਨ ਪਹਿਲਾਂ ਆਪ ਆਜੋ ਸਮਾਨ ਲਾਸਟ ਤੇ ਬਾਅਦ ਚ ਉਤਾਰ ਲਾਂਗੇ ਸਾਰਾ ਹਾਂਜੀ ਸੱਸੀ ਜੀ ਗੱਲ ਜੀ ਹੋਰ ਕਿੱਦਾਂ ਅੱਛਾ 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 ਕੀ ਹਾਲ ਚਾਲ ਠੀਕ ਠਾਕ ਹੋ ਜੀ ਹਾਂ ਆ ਆ ਕੋਈ ਨਹੀਂ ਮਿਲਦੇ ਆ ਜੀ ਹਾਂ ਸਤਿ ਸ੍ਰੀ ਅਕਾਲ ਜੀ ਕਿਵੇਂ ਹੋ ਠੀਕ ਠਾਕ ਹਾਂ ਜੀ ਹਾਂ ਜੀ ਚੜ੍ਹਦੀ ਕਲਾ ਗਵਾਂਢੀ ਪਿੰਡਾਂ ਦੇ ਮਿਲ ਲਾਗੇ ਸਾਡੇ ਢੱਡਰੀਆਂ ਗਵਾਂਢੀ ਪਿੰਡ ਸਾਡੇ ਢੱਡਰੀਆਂ ਇਹ ਡੈਡੀ ਆ ਗਏ ਜੀ ਡੈਡੀ ਆ ਗਏ ਹਾਂ ਡੈਡੀ ਉਹ ਚੱਕੋ ਟੱਚ ਥੱਲੇ ਡਿੱਗ ਗਿਆ ਉਹ ਬਿਟੀਆ ਸਾਮਾਨ ਸਾਰਾ ਉਤਾਰ ਲਿਆ ਜੀ ਕਰਮਾਂ ਦੀ ਗੱਲ ਹੁੰਦੀ ਹੈ ਦੇਖ ਲਓ ਪਹਿਲੀ ਵਾਰ ਜਦੋਂ ਕੱਲੇ ਖੁਸ਼ੀ ਗਏ ਸੀ ਆ ਪਾਕਿਸਤਾਨ ਦੂਜੀ ਵਾਰ ਮੈਂ ਦੇ ਖੁਸ਼ੀ ਗਏ ਤੇ ਤੀਜੀ ਵਾਰ ਹੁਣ ਲਗਾਤਾਰ ਅਸੀਂ ਜਾ ਰਹੇ ਹਾਂ 2000 ਬਾਈ ਦੋ ਫਿਰ ਦੋ ਫਿਰ 6 ਹੁਣ ਆਇਤ ਕੀ ਸਾਰਾ ਪਰਿਵਾਰ ਸਾਰੇ ਪਰਿਵਾਰ ਦਾ ਵੀਜ਼ਾ ਲੱਗਿਆ ਜੀ ਤੇ ਕਾਫੀ ਸਾਰੀਆਂ ਸੰਗਤਾਂ ਜਿਹੜੀਆਂ ਦੇਖਣ ਵਾਲੀਆਂ ਉਹ ਮਿਲ ਵੀ ਰਹੇ ਆ ਤੇ ਬਾਕੀ ਹੁਣ ਅੱਗੇ ਜਾ ਕੇ ਤੁਹਾਨੂੰ ਦਿਖਾਉਨੇ ਆ ਨਾਲ-ਨਾਲ ਸਾਰਾ ਲਓ ਜੀ ਹੋਈਏ ਥੋੜਾ ਥੋੜਾ ਕਰਕੇ ਬਾਰਡਰ ਦੇ ਨੇੜੇ ਨੂੰ ਮੈਨੂੰ ਐ ਲੱਗਦਾ ਵੀ ਅੱਜ ਕ੍ਰਾਸ ਕਰਨ ਨੂੰ ਜੀ ਸਾਨੂੰ ਲੱਗਣਗੇ 2-3 ਘੰਟੇ ਘੱਟੋ-ਘੱਟ ਕਾਰਨ ਉਹਦਾ ਇਹ ਹੈ ਕਿਉਂਕਿ ਸੰਗ ਦੋ ਦਾ ਹੋਰ ਜੀ ਠੀਕ ਠਾਕ ਜੀ ਸასი ਗੱਲ ਜੀ ਅੱਗੇ ਲੰਗਰ ਵੀ ਚੱਲ ਰਿਹਾ ਜੀ ਚਾਹ ਸ਼ੱਕ ਲਈਏ ਥੋੜੀ ਥੋੜੀ ਲਾਹੌਰ ਐ ਇਥੋਂ ਵੈਸੇ ਦੂਰ ਨਹੀਂ 23 ਕਿਲੋਮੀਟਰ ਐ ਸਾਰਾ ਪਾਣੀ ਵੀ ਲੈਣਾ ਸਫ਼ਰ ਥੋੜਾ ਹੀ ਐ ਪਰ ਲੰਬਾ ਬਹੁਤ ਐ ਡੈਡੀ ਪਾਣੀ ਲੈ ਲਿਓ ਪਾਣੀ ਦੀਆਂ ਬੋਤਲਾਂ ਲੈ ਲਓ ਜੀ ਛੋਟੀਆਂ ਨਾਲੇ ਆਪਾਂ ਨੂੰ ਉਹ ਤੁਹੋਸ਼ੀ ਠਾਪੇ ਤੋਂ ਲੈ ਲਈ ਅੱਗੇ ਨਾਲੇ ਬਾਈ ਮੈਂ ਤੁਹਾਨੂੰ ਇੰਟਰੋਡਿਊਸ ਕਰਾਦਾ ਸਾਰਿਆਂ ਨਾਲ ਇਹ ਨੇ ਤੇਜ ਅੰਕਲ ਗੁਰਦੇਵ ਸਿੰਘ ਤੇ ਉਹ ਕਾਵਲ ਅੰਕਲ ਉਹਨਾਂ ਨੂੰ ਤੁਸੀਂ ਪਹਿਲਾਂ ਦੇਖਿਆ ਹੋਣਾ ਹੇਮਕੁੰਨ ਸਾਹਿਬ ਗਏ ਸੀ ਆਪਣੇ ਨਾਲ ਤੇ ਇਹ ਨੇ ਜੀ ਕਾਕਾ ਸਿੰਘ ਜੀ ਬਲਜਿੰਦਰ ਸਿੰਘ ਇਹ ਕੁਲਦੀਪ ਭੈਣ ਦੇ ਡੈਡੀ ਨੇ ਕੈਨੇਡਾ ਮੇਲੇ ਸੀ ਉਹਨਾਂ ਨੂੰ ਠੀਕ ਹੈ ਤੇ ਇਹ ਆਪਣੇ ਫਾਦਰ ਸਾਹਿਬ ਆ ਗਏ ਜੀ ਆਹ ਸੈਕੰਡ ਫਾਦਰ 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 ਇਕੱਠੇ ਹੋ ਗਏ ਦੋ ਤੇ ਇਧਰ ਮੰਮੀਆ ਨੇ ਦੋਨੇ ਮੰਮੀ ਆ ਗੀਆਂ ਉਹ ਮਾਸੀ ਜੀ ਆ ਗਏ ਮੇਰੇ ਤੇ ਖੁਸ਼ੀ ਆ ਗਈ ਤੇ ਨਾਲ प्रमोद ਕਿੱਥੇ ਹੈ प्रमोद ਆਇਦਰ ਨਾਲ ਆ प्रमोद ਜੀ ਆ ਗਏ ਇਹਨਾਂ ਦਾ ਨਾਮ ਪ੍ਰਮੋਦ ਕਿਉਂ ਪਿਆ ਇਹ ਤੁਹਾਨੂੰ ਮੈਂ ਅੱਗੇ ਜਾ ਕੇ ਹੌਲੀ ਹੌਲੀ ਦੱਸੂ ਵੈਸੇ ਇਹਨਾਂ ਦਾ ਨਾਮ ਪਾਲੀ ਰੂਪਾ ਜੜੀ ਹੈ ਲੱਗਦਾ ਪਰਨੇ ਤੋਂ ਮੈਂ ਪ੍ਰਮੋਦ ਲੱਗ ਰਿਹਾ ਸਰਦਾਰ ਬੰਦਾ ਪਰਨਾ ਤੁਸੀਂ ਜਾਣ ਕੇ ਬੰਦੇਗਾ ਹੁਣ ਇਹਨੂੰ ਪ੍ਰਮੋਦ ਲੱਗਾ ਕੀ ਪਾਉਣੀ ਹੈ ਆਪਣੀ ਘਰ ਵਾਲੇ ਲੱਡੂ ਕਰ ਦਿਓ ਜਿਹੜੇ ਘਰੋਂ ਬਣਾਏ ਹੋਏ ਨੇ ਇਹ ਬਾਬੇ ਦੇ ਜਿਹੜੇ ਉਹ ਨੇ ਇਹ ਵੀ ਸੰਗ ਤੈਨੂੰ ਨਾਲ ਹੀ ਨੇ ਲਿਆ ਬਾਬੇ ਚਾਹ ਸ਼ਕਲੀ ਜੀ ਗਰਮਾ ਗਰਮ ਤੇ ਹੁਣ ਅਸੀਂ ਚੱਲੇ ਆਂ ਅਗਲੇ ਰੀ ਕਾਰਵਾਈ ਦੇ ਹਿੱਤ ਤੇ ਅੱਗੇ ਫਾਰਮ ਭਰਨਾ ਹੈ ਹੁਣ ਮੇਰੇ ਖਿਆਲ ਚ ਫਾਰਮ ਭਰਿਆ ਜਾਂਦਾ ਹੁੰਦਾ ਤੇ ਜਿਹੜਾ ਕਸਟਮ ਫਾਰਮ ਹੁੰਦਾ ਹੈ ਜੱਜ ਜਾਂ ਇਮੀਗ੍ਰੇਸ਼ਨ ਤੇ ਦੇਣਾ ਹੁੰਦਾ ਸਰਕਾਰੀ ਪਾਰਕਿੰਗ 700 ਮੀਟਰ ਲਾਹਵਾਰਾ ਇਥੋਂ ਸਾਰੀ 2 ਕਿਲੋਮੀਟਰ ਹੈ ਅੱਗੇ ਬੋਰਡ ਆਊਗਾ ਤੁਹਾਨੂੰ ਦਿਖਾਵਾਂਗੇ ਤੇ ਤੁਹਾਨੂੰ ਇਹ ਫਾਰਮ ਮਿਲ ਜਾਣਗੇ ਤੇ ਇੱਕ ਜਣੀ ਫੜ ਲਓ ਸਾਰੇ ਇੱਕ ਜਣਾ ਫੜ ਲਓ 11 11 ਦੇ ਦਿਓ ਜੀ 11 ਰਿਓ ਜੀ 11 ਫਾਰਮ ਲੈ ਲਓ ਇਹੋ ਜਿਹਾ ਫਾਰਮ ਹੁੰਦਾ ਆ ਦਿਓ ਬਾਪੂ ਜੀ ਇੱਕ ਇਹੋ ਜਿਹਾ ਫਾਰਮ ਹੁੰਦਾ ਜੀ ਇਹ ਆ ਤੁਹਾਡੇ ਸਾਹਮਣੇ ਹੈਗਾ ਫਾਰ ਇੰਡੀਅਨਸ ਓਨਲੀ ਓਨਲੀ ਜਿਹੜੇ ਇੰਡੀਅਨ ਨੈਸ਼ਨਲ ਐ ਉਹੀ ਇਹ ਫਾਰਮ ਨੂੰ ਭਰ ਲੰਗੇ ਡੈਟ ਹੁਣ ਸਾਰੇ ਜਣੇ ਭਰ ਦੀ ਇੱਕ ਜਾਣਾ ਇੱਕ ਜਾਣਾ ਖੁਸ਼ੀ ਸਾਰਿਆਂ ਦੇ ਪਰ ਦਵਾ ਲਓ ਸਾਰੇ ਇਕੱਠੇ ਕਰ ਲਓ ਖੁਸ਼ੀ ਸਾਰਿਆਂ ਦੇ ਪਰ ਦੋ ਮੈਨੂੰ ਇਹ ਬੰਦੇ ਗਿਣ ਲਈ ਆਪਾਂ ਇਹ ਬਾਈ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਨਾਲ ਇੰਨੀ ਮਦਦ ਕੀਤੀ ਸਾਡੀ ਇੱਥੇ ਤੱਕ ਛੱਡ ਕੇ ਗਏ ਨੇ ਲੋਕ ਲਾ ਉਤਾਰ ਕੇ ਨਹੀਂ ਮੁੜੇ ਧੰਨਵਾਦ ਬਾਈ ਜੀ ਕੀ ਨਾਮ ਹੈ ਜੀ ਤੁਹਾਡਾ ਸਰਦਾਰ ਵਿਕਰਮ ਸਿੰਘ ਜੀ ਸਰਦਾਰ ਵਿਕਰਮ ਸਿੰਘ ਕਿੱਥੋਂ ਬਿਲੋਂਗ ਕਰਦੇ ਹੋ ਅਸੀਂ ਮੇਰ ਕੇ ਲੋਕਲ ਆ ਮੇਰ ਕੇ ਤੋਂ ਚਲੋ ਜਿੱਦਣ ਆਏ ਫਿਰ ਮਿਲਦੇ ਆ ਸ਼ੁਕਰੀਆ ਮਿਹਰਬਾਨੀ ਹੈ ਚੰਗਾ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਹਾਂ ਜੀ ਇਹ ਜਾਂਦੇ ਜਾਂਦੇ ਦੇਖੋ ਲਾਈਨਾਂ ਹੀ ਲੈਣਾ ਤੇ ਅੱਗੇ ਫੇਰ ਲਾਈਨ ਲੱਗੀ ਹੋਈ ਹੈ ਉਹ ਤੋਂ ਅਸੀਂ ਅੰਦਰ ਜਾਣਾ ਜਿੱਥੋਂ ਦੀ ਪਹਿਲਾਂ ਕਹਿੰਦੇ ਲੰਗੇ ਹੋਈ ਉਹਦਾ ਪਤਾ ਹੁੰਦਾ ਰਾ ਰਸਤੇਆਂ ਦਾ ਕਿ ਕਿੱਥੋਂ ਕਿੱਥੋਂ ਨਹੀਂ ਜਾਣਾ ਇੱਥੋਂ ਇਮੀਗ੍ਰੇਸ਼ਨ ਦੇ ਵੱਲੋਂ ਅੰਦਰ ਐਂਟਰ ਹੋ ਜਾਾਂਗੇ ਜੀ ਤੇ ਫੇਰ ਇਮੀਗ੍ਰੇਸ਼ਨ ਕਰਾ ਕੇ ਫੇਰ ਬਿਲਕੁਲ ਬਾਰਡਰ ਤੇ ਪਹੁੰਚਾਂਗੇ ਇੱਥੋਂ ਜਿਹੜਾ ਬਾਰਡਰ ਹੈ ਲਗਭਗ ਹੋਣਾ 1 ਕਿਲੋਮੀਟਰ 1 ਕਿਲੋਮੀਟਰ ਤੋਂ ਉੱਪਰ ਥੋੜੇ ਫਾਰਮ ਆ ਗਏ ਚਾਚਾ ਜੀ ਭਰੇਗੇ ਓਕੇ ਓਕੇ ਮੌਸਮ ਨਾਲ ਅੱਜ ਕਾਫੀ ਜ਼ਿਆਦਾ ਖਰਾਬ ਹੈਗਾ ਵੈਸੇ ਪਿਛਲੇ 5-7 ਦਿਨ ਤੋਂ ਮੈਂ ਲੱਗਦਾ ਇੰਨਾਂ ਨਹੀਂ ਅੱਗੇ ਅਸੀਂ ਦੇਖਦੇ ਹੁੰਦੇ ਆ ਇੱਥੋਂ ਨਾ ਜਿਹੜੇ ਝੰਡੇ ਆ ਦੋਵੇਂ ਇੰਡੀਆ ਦਾ ਤੇ ਪਾਕਿਸਤਾਨ ਦਾ ਦੋਵੇਂ ਝੰਡੇ ਤੋਂ ਸਾਫ਼ ਦਿਖਦੇ ਹੁੰਦੇ ਆ ਇਹ ਪਤਾ ਨਹੀਂ ਧੁੰਦ ਹੈ ਪਤਾ ਨਹੀਂ ਧੂਆ ਹੈ ਪਤਾ ਨਹੀਂ ਪ੍ਰਦੂਸ਼ਣ ਹੈ ਪਤਾ ਰੱਬ ਜਾਣਦਾ ਕੀ ਹੈ ਪਰ ਸਮੋਗ ਹੈ ਪਾਲੀ ਵਾਈ ਕਹਿੰਦੇ ਸਮੋਗ ਹੈ ਉਹਦੇ ਕਰਕੇ ਨਾਲੇ ਤਾਂ ਪਰੇਸ਼ਾਨੀ ਬਹੁਤ ਆ ਸਾਹ ਲੈਣ 'ਚ ਵੀ ਥੋੜਾ ਜਿਹਾ ਗਿਆ ਪੰਜ ਦਿਨਾਂ ਤੋਂ ਮੈਨੂੰ ਲੱਗਦਾ ਜਿੱਦਣ ਮੀਂਹ ਪਊਗਾ ਸ਼ਾਇਦ ਉਦੋਂ ਠੀਕ ਹੋਊਗਾ ਤੇ ਲਾਹੌਰ ਤਾਂ ਕਹਿੰਦੇ ਇਹਦੋਂ ਵੀ ਵੱਡਾ ਸ਼ਹਿਰ ਹੈ ਅਮਰਸਰ ਤੋਂ ਤੇ ਉਥੇ ਤਾਂ ਏਦੋਂ ਵੀ ਜ਼ਿਆਦਾ ਇਹ ਮਤਲਬ ਦਾ ਸਮੱਸਿਆ ਹੋਊਗੀ ਹੈ ਤੇ ਅਮਰਸਰ ਪਿੰਡਾਂ ਵੱਲ ਸਾਡੇ ਵੱਲ ਬਰਨਾਲੇ ਹੋਰ ਉਧਰ ਹਜੇ ਸਹੀ ਸੀ ਅਮਰਸਰ ਜ਼ਿਆਦਾ ਲੱਗ ਰਹੀ ਹੈ ਮਤਲਬ ਜਿੱਥੇ ਇਥੇ ਸ਼ਹਿਰ ਵੱਡੇ ਅਜਿਹੀ ਟ੍ਰੈਫਿਕ ਜ਼ਿਆਦਾ ਹੈ ਉਹਦੇ ਕਰਕੇ ਜ਼ਿਆਦਾ ਸਮੱਸਿਆ ਹੈਗੀ ਸਿੰਗਲ ਲਾਈਨ ਜਾਓਗੇ ਤਾਂ ਸਿੱਧੀ ਤਾਂ ਲਾਈਨ 'ਚ ਜਾ ਰਹੇ ਕਦ ਨਹੀਂ ਜਾਏਗੀ ਅੱਗੇ ਖੁੱਲਗੇ ਜੀ ਦਰਵਾਜ਼ੇ ਜਾ ਰਹੇ ਉਹਨਾਂ ਨੂੰ ਤਾਂ ਦੇ ਹੀ ਰੋਕ ਕੰਡਿਆਲੀਆਂ ਤਾਰਾਂ ਨੰਨਣੀਆਂ ਅੱਜ ਹਾਂ ਖੜਨੇ ਹੀ ਉਥੇ ਜਾਣੇ ਫੋਟੋਆਂ ਹਾਂ ਚਲੋ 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 ਲਓ ਜੀ ਐਂਟਰੀ ਹੋਣ ਜਾ ਰਹੀ ਆ ਪਾਸਪੋਰਟ ਦਿਖਾ ਦਈਏ ਤੇ ਫਿਰ ਪੋਲੀਓ ਦੀ ਵੀ ਬੂੰਦ ਬੀਣੀ ਅੰਦਰ ਲਓ ਜੀ ਅੰਦਰ ਐਂਟਰੀ ਹੋ ਗਈ ਤੇ ਸਮਾਨ ਹੁਣ ਇਹਨਾਂ ਕੋਲ ਰੱਖ ਦਈਏ ਜਿਆਦਾ ਵਧੀਆ ਹਾਂਜੀ ਬਹੁਤ ਲੰਬੀ ਲਾਈਨ ਹੈ ਜੀ ਸੰਗਤ ਦੀ ਉਹ ਤੱਕ ਦੂਰ ਤੱਕ ਦਿਖਦੀ ਅੱਖ ਨਾਲ ਤੇ ਸੂਰਜ ਦੇਵਤਾ ਵੀ ਥੋੜਾ ਜਿਹਾ ਨਿਕਲਿਆ ਮਾੜ ਆ ਜਾ ਚਾਨਣ ਹੋਇਆ ਥੋੜਾ ਜਿਹਾ ਹੁਣ ਸਵੇਰ ਨਾਲ ਸਵੇਰੇ ਆਓ ਬਾਚੋਂ ਆਓ ਕਾਠੇ ਨਹੀਂ ਰਹਿੰਦਾ ਸੰਗਤ ਦਾ ਏ ਅਸੀਂ ਪਹੁੰਚ ਗਏ ਜੀ ਅੰਦਰਲੇ ਪਾਸੇ ਯਾਤਰੀ ਟਰਮੀਨਲ ਤੇ ਤੇ ਇੱਥੇ ਹੁਣ ਹੁਣੇ ਜੀ ਆਪਣੀ ਇਮੀਗ੍ਰੇਸ਼ਨ ਇਮੀਗ੍ਰੇਸ਼ਨ ਦਾ ਅ ਦਫਤਰ ਹੈ ਕਹਿ ਸਕਦੇ ਤੁਸੀਂ ਟਾਰੀ ਬਾਰਡਰ ਤੇ ਇਮੀਗ੍ਰੇਸ਼ਨ ਡਨ ਹੋ ਗਿਆ ਜੀ ਸਾਰਾ ਤੇ ਇਸ ਤੋਂ ਅਗੇ ਬੱਸੇ ਜਾਂ ਹੁੰਦੀਆਂ ਆਹ ਬੱਸਾਂ ਲੱਗੀਆਂ ਹੋਈਆਂ ਇਹ ਤੁਹਾਨੂੰ ਦਿਖਾਈ ਜੀ ਸਾਰੀ ਸੰਗਤ ਇਹਨਾਂ ਚ ਬੈਠ ਕੇ ਜ਼ੀਰੋ ਲਾਈਨ ਤੱਕ ਕਤਾਰ ਖਾਂਦੇ ਜਮਾਂ ਗੇਟ ਤੱਕ ਉਤਾਰ ਕੇ ਆਉਣਗੇ ਸਾਰਿਆਂ ਦਾ ਹੋ ਗਿਆ ਆ ਬੈਠੀ ਹੈ ਸਾਡੀ ਸਾਰੀ ਫੈਮਿਲੀ ਤੇ ਬੈਗ ਇਹਦੇ ਚ ਲੱਦ ਕੇ ਜਾਂਦੇ ਨੇ ਛੋਟੇ ਹਾਥੀਆਂ ਚ ਲੱਦ ਲੈਂਦੇ ਨੇ ਇਹ ਇਹ ਦੇਖੋ ਇਸ ਤਰੀਕੇ ਨਾਲ ਤੇ ਹੁਣ ਹੋਰ ਬਸ ਆਉਂਦੀ ਐ ਤੇ ਫੇਰ ਪਹੁੰਚਦੇ ਆ ਜੀ ਜ਼ੀਰੋ ਲਾਈਨ ਤੇ ਬਿਲਕੁਲ ਬਾਰਡਰ ਤੇ ਪਹੁੰਚ ਗਏ ਜੀ ਜ਼ੀਰੋ ਲਾਈਨ ਤੇ ਤੇ ਸਮਾਨ ਇੱਥੇ ਸਾਰਾ ਅਸੀਂ ਉਤਾਰ ਰਹੇ ਹਾਂ ਹੁਣ ਆਪਣਾ ਤੇ ਹੁਣ ਜਲਦੀ ਕਰਦੇ ਆ ਗੇਟ ਪਾਰ ਤੇ ਅਸੀਂ ਹੁਣ ਮਿਲਣਾ ਸਾਡੇ ਬੇਬੇ ਬਾਪੂ ਨੂੰ ਉਹਨਾਂ ਨੂੰ ਜਥੇ ਵਾਲੇ ਨੂੰ ਅਲੱਗ ਤੋਂ ਬੁਲਾ ਰਹੇ ਆ ਸਾਨੂੰ ਲੱਗਦਾ ਕਿਉਂਕਿ ਸਾਡਾ ਵਿਜ਼ਿਟ ਵੀ ਜੇ ਪਹਿਲਾਂ ਕੋ ਖੁੱਲਾ ਵੀ ਜਾਗਾ ਤੇ ਉਹਨਾਂ ਦਾ ਜਥੇ ਵਾਲਾ ਹੈਗਾ ਤੇ ਉਹਨਾਂ ਨੂੰ ਅਲੱਗ ਲੈ ਕੇ ਜਾ ਰਹੇ ਨੇ ਸ਼ਾਇਦ ਗੇਟ ਟੱਪਣ ਵੇਲੇ ਅਸੀਂ ਸਾਰੇ ਜਣੇ ਇਕੱਠੇ ਹੋ ਜਾਵਾਂਗੇ। ਲਓ ਜੀ ਸਾਰਾ ਕੰਮ ਡਨ ਹੋ ਗਿਆ। ਲਾਸਟ ਇੱਥੇ ਚੈੱਕ ਪੋਸਟ ਹੈ ਜਿੱਥੇ ਮਤਲਬ ਐਂਟਰੀ ਹੁੰਦੀ ਹੈ ਤੇ ਉਹ ਵੀ ਹੋ ਗਈ। ਬੇਬੇ ਬਾਪੂ ਵੀ ਆ ਗਏ ਜੀ ਪਹੁੰਚ ਗਏ ਤੇ ਇਹ ਚਾਚਾ ਜੀ ਵੀ ਬੀਐਸਐਫ ਮੇਂ ਚਾਹੀਏ تھے۔ ਸਰ ਇਹ ਬੀਐਸਐਫ ਮੇਂ ਚਾਹੀਏ تھے۔ ਇਹਨਾਂ ਨੂੰ ਬੀਐਸਐਫ ਵਿੱਚ ਜਾਣ ਦੇਣਾ ਸੀਗਾ। ਲਓ ਜੀ ਬਾਰਡਰ ਹੋ ਰਿਹਾ ਕ੍ਰਾਸ ਜ਼ੀਰੋ ਲਾਈਨ ਤੇ ਆ ਬਿਲਕੁਲ ਚਲੋ ਪਾਸਪੋਰਟ ਖੋਜੀ ਪਾਸਪੋਰਟ ਦੇ ਸੰਗਤ ਸਾਡੀ ਸਾਰੀ ਆ ਗਈ ਇਸ ਵਾਰ ਅਲੱਗ-ਅਲੱਗ ਜਾਣਾ ਪਿਆ ਪਿਛਲੀ ਵਾਰ ਤਾਂ ਇਕੱਠੇ ਜਾਣ ਦਿੱਤਾ ਸੀਗਾ ਖੜ ਜਿਓ ਇੱਥੇ ਜੀ ਹਾਂ ਰੁਕ ਜਿਓ ਹਾਂਜੀ ਆ ਜ਼ੀਰੋ ਲਾਈਨ ਆ ਥੱਲੇ ਦੇਖੋ ਲਓ ਜੀ ਤੇ ਟੈਚੀ ਆਪਣੇ ਉਹ ਪਹੁੰਚ ਗਏ ਉਹ ਉੱਥੇ ਟਿਕ ਜਾਣਗੇ ਤੇ ਇਹ ਤੋਂ ਬਾਅਦ ਅਗਲੇ ਬੰਦੇ ਚੱਕ ਕੇ ਲੈ ਜਾਣਗੇ ਇਹ ਦੇਖੋ ਇਹ ਆ ਜੀ ਜ਼ੀਰੋ ਲਾਈਨ ਤੇ ਇਹ ਹੋ ਗਿਆ ਕ੍ਰੋਸ ਆ ਗਈ ਤਾਰ ਲਓ ਲਓ ਜੀ ਆਗੇ ਲੰਦੇ ਪੰਜਾਬ ਵਾਲੇ ਪਾਸੇ ਇੱਕ ਵਾਰ ਫੇਰ ਯਾਤਰਾ ਦੇ ਤੇ ਐਤ ਕੀ ਜਿਹੜਾ ਇਧਰਲਾ ਪਾਸਾ ਇਹ ਬੰਦ ਹੈ ਮੈਂ ਤੁਹਾਨੂੰ ਦਿਖਾਵਾਂ ਅੱਗੇ ਤਾਂ ਇੱਥੋਂ ਲੰਗੇ ਸੀ ਕਾਫੀ ਕੁਝ ਬਦਲ ਗਿਆ 1 ਸਾਲ ਜੀ ਤੇ ਐਤ ਕੀ ਮੈਂ ਲਾਦਾ ਇਧਰ ਸਾਈਡ ਉਤੋਂ ਦੀ ਲੈ ਕੇ ਜਾਣਗੇ ਤੁਹਾਨੂੰ ਦਿਖਾ ਦਈਏ ਤੇ ਆਹ ਦੇਖੋ ਇਧਰ ਦੀ ਲੈ ਕੇ ਜਾ ਰਹੇ ਆ ਤੇ ਪਿਛਲੇ ਵਾਰ ਇੱਥੋਂ ਗਏ ਸੀ ਜੀ ਸਿੱਧਾ ਇਧਰ ਨੂੰ ਤੇ ਹੁਣ ਕਹਿੰਦੇ ਕੰਸਟਰਕਸ਼ਨ ਚੱਲ ਰਹੀ ਹੈ ਇੱਥੇ ਸਾਰੀ ਚੀਜ਼ ਬੰਦ ਕੀਤੀ ਹੋਈ ਹੈ ਤੇ ਸੰਗਤ ਸਾਰੀ ਲੰਘ ਕੇ ਆ ਰਹੀ ਹੈ ਇਹ ਦੇਖੋ ਸਾਹਮਣੇ ਵਾਲੇ ਪਾਸੇ ਥੋੜੀ ਉਹ ਤਾਂ ਰਹੇ ਇਹ ਚਾਚਾ ਬੀਐਸਐਫ ਵਾਲਾ ਕਹਿੰਦਾ ਮੈਂ ਬੈਗ ਰੱਖਣੇ ਨਹੀਂ ਇਹ ਟੱਕਣ ਵਾਲਾ ਕਹਿੰਦੇ ਅਸੀਂ ਬੈਗ ਲੈ ਕੇ ਜਾਵਾਂਗੇ ਤੁਹਾਡੇ ਇਹ ਬੈਗ ਲੱਗਦੇ ਆ ਸਾਰੇ ਸਾਡੇ ਮੈਨੂੰ ਸੁਣਦੇ ਨਹੀਂ ਚਾਹ ਬੰਨਣ ਗਿਆ ਜੇ ਸਾਰੀਆਂ ਹਾਂਜੀ ਸੱਸੀ ਦਾ ਭੈਣੇ ਹੋਰ ਕਿਤਾ ਜੀ ਔਰ ਸ਼ੁਕਰੀਆ ਜੀ ਥੈਂਕ ਯੂ ਥੈਂਕ ਯੂ ਵੈਰੀ ਮਚ ਹਾਂਜੀ ਸੱਸੀ ਦਾ ਹਲੋ ਠੀਕੋ ਰੱਖ ਲੈ ਰੱਖ ਲੈ ਭਰਾਵਾ ਸਾਰੇ ਰੱਖ ਲੈ ਤੁਸੀਂ ਸੋਚ ਕੀ ਇਸ ਗੇਰੇ ਤੁਸੀਂ ਮੈਨੂੰ ਮਿਲੋ ਨਾ ਥੈਂਕ ਯੂ ਥੈਂਕ ਯੂ ਥੈਂਕ ਯੂ ਜੀ ਥੈਂਕ ਯੂ ਥੈਂਕ ਯੂ ਸੋ ਜੀ ਜੀ ਥੈਂਕ ਯੂ ਜੀ ਇਸ ਵਾਰ ਨਾ ਜਿਹੜਾ ਤੁਹਾਨੂੰ ਕਹਿਆ ਸਾਈਡ ਉੱਪਰ ਦੇ ਜਾ ਰਹੇ ਹਾਂ ਆ ਪਿਛਲੇ ਪਾਸੇ ਦੀ ਹੈ ਅੱਗੇ ਪਹਿਲਾਂ ਇੱਧਰ ਕਦੇ ਆਏ ਨਹੀਂ ਸੀ ਆ ਏਰੀਆ ਚਲੋ ਚਲੋ ਆਜੋ ਡਿਸਟੈਂਸ ਇਸ ਵਾਰ ਕਾਫੀ ਐ ਤੁਰਕੇ ਜਾਣ ਵਾਲੀ ਤੇ ਪਿਛਲੀ ਵਾਰ ਤਾਂ ਸਿੱਧਾ ਹੀ ਸੀ ਜਿਵੇਂ ਤੁਹਾਨੂੰ ਦੱਸਿਆ ਬਿਲਕੁਲ ਨੇੜੇ ਤੁਰਕੀ ਪਹੁੰਚਿਆ ਜਾ ਸਕਦਾ ਸੀਗਾ ਐਤਕੀ ਆ ਕੰਸਟਰਕਸ਼ਨ ਕਰਕੇ ਰੇਤੇ ਰਵੇ ਵਿੱਚੋਂ ਦੀ ਇਧਰ ਦੀ ਵਧੀਆ ਹੋਇਆ ਬਾਈ ਹੁਣ ਇਹਨਾਂ ਨੂੰ ਬੈਗ ਫੜਾ ਦੇ ਨਹੀਂ ਤਾਂ ਬਾਈ ਸਾਰੇ ਬੈਗ ਲੈ ਫੜ ਜਾਣੇ ਸਾਡੇ ਹਨਾ ਹੈ ਕਿ ਟੁੱਟ ਟੁੱਟ ਜਾਣੇ ਸੀ ਸਾਰੇ ਹੀ ਹਾਂਜੀ ਤੁਹਾਡੇ ਟਾਇਰ ਵੀ ਟੁੱਟ ਜਾਣੇ ਸੀ ਜੀ ਆਹ ਤੇ ਸਾਡੀਆਂ ਬੱਗੀਆਂ ਕੰਮ ਦੇ ਰਿਆ ਨਹੀਂ ਤੁਹਾਨੂੰ ਇਹ ਦੇਖ ਲੋ ਬੰਦੇ ਜਾਈ ਤੇ ਮੈਂ ਮਾਈਕ ਲਾਇਆ ਤੁਹਾਡਾ ਨਾਲ ਅੱਛਾ ਹਾਂਜੀ ਮਾਈਕ ਨਾ ਤੋੜਦੇ ਇਹ ਜ਼ਰੂਰੀ ਨਹੀਂ ਮਾਈਕ ਨਹੀਂ ਤੋੜਦਾ ਤੇਰਾ ਚੱਲ ਧੰਨਵਾਦ ਭਰਾ ਐ ਜੀ ਐ ਲਓ ਜੀ ਢੱਲੋਂ ਸਾਹਿਬ ਆ ਗਏ ਨੇ ਆਪਣੇ ਕੋਣ ਹਾਂਜੀ ਜੀ ਸ਼ੁਕਰੀਆ ਜੀ ਮਿਹਰਬਾਨੀ ਦਾ ਦੀ ਮਿਹਰਬਾਨੀ ਜੀ ਮਿਹਰਬਾਨੀ ਜੀ ਰਾਣਾ ਸਾਹਿਬ ਕਿਵੇਂ ਜੀ ਹੋਰ ਠੀਕ ਠਾਕ ਜੀ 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 ਸ਼ੁਕਰੀਆ ਸ਼ੁਕਰੀਆ ਆ ਲਓ ਜੀ ਸਾਡਾ ਤਾਂ ਵੈਲਕਮ ਹੋ ਗਿਆ ਸੀ ਆ ਬਾਪੂ ਉਹਨੇ ਦਾ ਵੈਲਕਮ ਕਰੋ ਐਦਗੀ ਚਲੋ ਸ਼ੁਕਰੀਆ ਜੀ ਫੜੋ ਜੀ ਆ ਚਾਚਾ ਜੀ ਨੂੰ ਫੜਾਓ ਇੱਕ ਸਾਡੀ ਮਾਂ ਜੀ ਢਿੱਲੋ ਬਾਈ ਮੈਂ ਕਿਹਾ ਐਤ ਕੀ ਅਸੀਂ ਇਹ ਚਾਚਾ ਜੀ ਨੂੰ ਮੈਂ ਖਾਸ ਕਰਕੇ ਤੁਹਾਡੇ ਵਾਸਤੇ ਲੈ ਆਉ ਜੀ ਨਹੀਂ ਨਹੀਂ ਉਹ ਉਹਨੇ ਇੱਕ ਪਿੱਛੇ ਵੀ ਇਹਨਾਂ ਨੂੰ ਪਾਉ ਜੀ ਮੈਂ ਕਿਹਾ ਵੱਡੇ ਕੱਦਾਂ ਵਾਲੇ ਬੰਦੇ ਸਾਡੇ ਵੀ ਹੈ ਉੱਚੇ ਲੰਘੇ ਉੱਚੇ ਲੰਘੇ ਐਤ ਕੀ ਅਸੀਂ ਜਾ ਹੈ ਮੰਨ ਗਿਆ ਚਾਰ ਕਿੰਝ ਵੱਧ ਗਿਆ ਅੱਗੇ ਸਾਨੂੰ ਐ ਧੌਣ ਜਗ ਜਗ ਦੇਖਣੀ ਪੈਂਦੀ ਢੱਲੋ ਸਾਹਿਬ ਕਰੀਏ ਹਾਂਜੀ ਹੋਰ ਸਸੀ ਗੱਲ ਹੋਰ ਠੀਕ ਠਾਕ ਚਲੋ ਲਓ ਜੀ ਸਵਾਗਤ ਹੋ ਗਿਆ ਤੇ ਇਮੀਗ੍ਰੇਸ਼ਨ ਦੇ ਲਈ ਅੰਦਰ ਜਾ ਰਹੇ ਹਾਂ ਹੁਣ ਇੱਥੇ ਵੀ ਲੰਗਰ ਪਾਣੀ ਦਾ ਪ੍ਰਬੰਧ ਹੁੰਦਾ ਇਧਰਲੇ ਪਾਸੇ ਵੀ ਇਧਰਲੇ ਪਾਸੇ ਵੀ ਲੰਗਰ ਪਾਣੀ ਚੱਲਦਾ ਹੁੰਦਾ ਹੈਗਾ ਤੇ ਇਹ ਇਧਰਲਾ ਪਾਸਾ ਹੈਗਾ ਦੂਜਾ ਪਾਸਾ ਲਹਿੰਦੇ ਪੰਜਾਬ ਦਾ ਪਾਕਿਸਤਾਨੀ ਇਮੀਗ੍ਰੇਸ਼ਨ ਵਾਲਾ ਹਾਂਜੀ ਇੱਧਰ ਆ ਜਾਓ ਇਹ ਆਪਾਂ ਵਾਪਸ ਕਰਨੇ ਆ ਜੀ ਇਹਨਾਂ ਨੂੰ ਇਹਨਾਂ ਨੇ ਫੇਰ ਅੱਗੇ ਵੀ ਹੋਰ ਕਿਸੇ ਨੂੰ ਦੇਣੇ ਹੁੰਦੇ ਆ ਮੈਂ ਕਿਹਾ ਇਹ ਵਾਪਸ ਕਰਨੇ ਚੱਲੋ ਜੀ ਮੈਂ ਕਿਹਾ ਵਾਪਸ ਕਰਨੇ ਇਹਨਾਂ ਦੇ ਅੱਗੇ ਹੋਰ ਨੂੰ ਵੀ ਨੇ ਮੈਂ ਕਿਹਾ ਅੱਗੇ ਹੋਰ ਨੂੰ ਵੀ ਦੇਣੇ ਆ ਤਿੰਨ ਹਜ਼ਾਰ ਬੰਦਾ ਆ ਤੇ ਤਿੰਨਾਂ ਨੇ ਭੁਗਤਾਉਣਾ ਆ ਫੁੱਲ ਮੋੜ ਦਿਓ ਜੀ ਜਿਆਦ ਨਾਲ ਸਾਰੇ ਇਹ ਨਾਲ ਨਹੀਂ ਲੈ ਕੇ ਜਾਣੇ ਆਪਾਂ ਇਮੀਗ੍ਰੇਸ਼ਨ ਕਰਾ ਲਈਏ ਹੁਣ ਆਜੋ ਨੇਤੀ ਬੰਦਾ ਕੰਮ ਕਰਾ ਕਰ ਕੀ ਹੋ ਗਿਆ ਘਰ ਦਾ ਪੇਤੀ ਲੰਗਾ ਢਾਏ ਤੁਸੀਂ ਸਾਡੀ ਨਾ ਇੱਕ ਕੈਮਰਾ ਜਿਹੜਾ ਨਾ ਬਚ ਵੀ ਨਹੀਂ ਸਕਦੇ ਚਲ ਨਹੀਂ ਨਹੀਂ ਆਏ ਆ ਜੀ ਅਸੀਂ ਕਰਨਾ ਵੀ ਕੀ ਹੈ ਹਾਂਜੀ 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 ਇਮੀਗ੍ਰੇਸ਼ਨ ਕਰਾ ਲਈਏ ਜੀ ਹੁਣ ਲੈ ਆ ਜਲਦੀ ਜਲਦੀ ਨਿਕਲੀਏ ਤੇ ਆਇਓ ਆਜੋ ਵੀਰੇ ਲਖੇ ਚਲੋ ਜੀ ਥੈਂਕ ਯੂ ਠੀਕ ਹੈ ਜੀ ਜੀ ਸ਼ੁਕਰੀਆ ਸਾਰੇ ਹਾਂਜੀ ਲਓ ਜੀ ਬਾਈ ਨੂੰ ਤਾਂ ਮਿਲਨੇ ਮੈਂ ਕਿਹਾ ਮਿਲਨੀਆ ਗੱਲਨੀਆ ਸਾਡੀਆਂ ਰਹਿਗੀਆਂ ਸਾਰਿਆਂ ਦੀਆਂ ਮਿਲਨੀਆਂ ਕਿਉਂ ਜੀ ਹੈ ਸਾਡੀ ਰਹਿ ਗਈ ਹਾਂਜੀ ਵੈਲਕਮ ਤੁਹਾਨੂੰ ਫੇਰ ਇੱਕ ਵਾਰੀ ਜੀ ਸ਼ੁਕਰੀਆ ਬਹੁਤ ਦਿਲ ਖੁਸ਼ ਹੈ ਵੀ ਤੁਸੀਂ ਫੇਰ ਆਏ ਹਾ ਧੰਨਵਾਦ ਜੀ ਬਹੁਤ-ਬਹੁਤ ਤੁਹਾਡਾ ਇਹ ਵੀ ਮੈਂ ਦੱਸ ਦਵਾਂ ਵੀ ਇਹਨਾਂ ਦੇ ਤਰਲੇ ਪਾਪਾ ਇਹਨਾਂ ਨੂੰ ਆਖਿਆ ਵੀ ਆਓ ਫੇਰ ਫੇਰ ਆਉਂਦੇ ਯਾਰ ਇੰਨੀ ਸਾਨੂੰ ਐਤ ਕੀ ਵੀਜ਼ਾ ਵੀ ਤਰਲੇ ਪਾਪਾ ਹੀ ਮਿਲੇ ਐਤ ਕੀ ਬਹੁਤ ਲੇਲੜੀਆਂ ਕੱਢਣੀਆਂ ਪਈਆਂ ਜੀ ਵੀਜ਼ੇ ਲਈ ਵੀਜ਼ਾ ਬਹੁਤ ਮੁਸ਼ਕਲ ਮਿਲੇ ਹਾਂਜੀ ਪਿਛਲੀ ਵਾਰੀ ਹਾਂਜੀ ਤੁਹਾਡਾ ਸਾਰੇ ਬਲੌਗ ਵੇਖ ਕੇ ਹਾਂਜੀ ਅਸੀਂ ਦਰਸ਼ਨ ਕੀਤੇ ਸਾਡੀ ਵੈਕਡੂ ਨੇ ਕਿਰਪਾ ਕਰਤੀ ਕਿ ਅਸੀਂ ਆਪ ਹੀ ਦਰਸ਼ਨ ਕਰਾਂਗੇ ਹਾਂਜੀ ਚਲੋ ਵੈਲਕਮ ਤੁਹਾਨੂੰ ਜੀ ਕਰਮਾਂ ਦੀ ਗੱਲ ਹੈ ਜੀ ਬਿਲਕੁਲ ਹਾਂਜੀ ਭਾਗਾਂ ਜਿਹਦੇ ਜਿਹਦੇ ਲਿਖਿਆ ਹੈ ਹਨਾ ਤੇ ਐਤਕੀ ਜੀ ਅਸੀਂ ਸਾਡਾ ਤੁਹਾਨੂੰ ਜਿਵੇਂ ਦੱਸਿਆ ਖੁੱਲਾ ਵੀ ਜਾਤਕੀ ਨਵੀਆਂ ਜਗਾਵਾਂ ਦਿਖਾਉਣੀ ਠੀਕ ਹੈ ਕਿਤੇ ਨਹੀਂ ਵੀ ਉੱਥੇ ਉੱਥੇ ਪਿੰਡਾਂ 'ਚ ਉੱਥੇ ਉੱਥੇ ਤਰੇ ਫਿਰਨੇ ਹੋਰ ਐ ਨੂੰ ਜਾਗੇ ਆ ਨਵੀਆਂ ਥਾਵਾਂ ਤੇ ਪਹਿਲੇ ਅਸੀਂ ਦੱਸ ਕੇ ਦਿੰਦਾ ਜਥੇ ਨਾਲ ਹੀ ਰਹਿਣਾਗਾ ਜਿੱਥੇ ਜਿੱਥੇ ਆਪਣਾ ਜਥਾ ਜਿਉ ਸੰਗਤ ਜਾਉ ਉਹ ਤੋਂ ਬਾਅਦ ਚ ਫਿਰ ਅਸੀਂ ਕੁਝ ਹੋਰ ਮਲਤਾਨ ਸਾਈਡ ਦਾ ਵੀਜ਼ਾ ਲਿਆ ਹੋਰ ਹਿਸਟੋਰੀਕਲ ਪਲੇਸਸ ਹੋਰ ਆਲਾ ਦਵਾਲਾ ਇਧਰ ਜੀ ਢੱਲੋਂ ਸਾਹਿਬ ਦੀ ਦੁਨੀਆ ਬਹੁਤ ਫੈਨ ਹੈ ਛੱਡਦੇ ਪੰਜਾਬ ਤੋਂ ਇਹ ਫੋਟੋਆਂ ਨਹੀਂ ਮੁੱਕਦੀ ਇਹਨਾਂ ਦੀਆਂ ਚਲੋ ਜੀ ਚਲੋ ਚਲੋ ਜੀ ਇਮੀਗ੍ਰੇਸ਼ਨ ਕਰਾਉਣਾ ਜੀ ਹੁਣ ਬਾਈ ਜੀ ਸਾਡੇ ਨਾਲ ਵੀ ਇੱਕ ਫੋਟੋ ਲੈ ਲਓ ਜੀ ਅਸੀਂ ਫੋਟੋ ਕਰਾ ਲਈਏ ਜੀ ਅਸੀਂ ਫੋਟੋ ਕਰਾ ਲਈਏ ਜੀ ਇੱਕ ਇਮੀਗ੍ਰੇਸ਼ਨ ਸਾਰਾ ਕਲੀਅਰ ਹੋ ਗਿਆ ਜੀ ਇਧਰਲੇ ਪਾਸੇ ਹੋ ਵੀ ਤੇ ਹੁਣ ਅਸੀਂ ਅੱਗੇ ਜਾ ਰਹੇ ਹਾਂ ਅੱਗੇ ਵੀ ਟੈਂਟ ਲੱਗੇ ਹੋਏ ਨੇ ਤੇ ਅੱਗੇ ਮੇਰੇ ਖਿਆਲ ਚ ਆਇਡੈਂਟੀਫਿਕੇਸ਼ਨ ਕਾਰਡ ਆ ਜਿਹੜੇ ਆਪਣੇ ਉਹ ਬਣਨੇ ਆ ਤੇ ਪਾਸਪੋਰਟ ਦੀ ਐਤਕੀ ਨਾ ਮੋਹਰ ਤੁਹਾਨੂੰ ਅੰਦਰੋਂ ਨਹੀਂ ਦਿਖਾ ਸਕਦਾ ਪਰ ਸਟੈਂਪ ਲੱਗੀ ਕਿਉਂਕਿ YouTube ਦੀ ਪਾਲਿਸੀ ਚ ਕੁਝ ਆਉਂਦਾ ਹੈਗਾ ਇੱਥੇ ਜੀ ਸਾਰੀ ਇਹ ਰਜਿਸਟ੍ਰੇਸ਼ਨ ਹੁੰਦੀ ਆ ਔਨ ਸਾਰੀ ਜਿਹੜਾ ਟੈਂਟ ਲੱਗਿਆ ਤੁਹਾਨੂੰ ਦਿਖਾਇਆ ਸੀ ਨਾ ਇੱਥੇ ਬੱਸਾਂ ਦੀ ਬੁਕਿੰਗ ਹੁੰਦੀ ਆ ਤੇ ਜਿਹੜੀਆਂ ਤੁਹਾਨੂੰ ਪੂਰੀ ਯਾਤਰਾ ਕਰਾਉਣੀ ਆ 505500 ਰੁਪਿਆ ਇੰਡੀਅਨ ਇੱਕ ਜਣੇ ਦਾ ਲਿਆ ਜਾਂਦਾ ਪਰ ਪਰਸਨ ਤੇ ਦੂਜਾ ਇੱਥੇ ਕਰੰਸੀ ਵੀ ਐਕਸਚੇਂਜ ਕਰਾ ਸਕਦੇ ਹੋ ਤੁਸੀਂ 290 ਦੇ ਪ੍ਰਾਈਸ ਨਾਲ ਬੱਟੇ ਨਾਲ ਹੋਰ ਜੀ ਠੀਕ ਠਾਕ ਹਾਂਜੀ ਹਾਂਜੀ ਸਤਿ ਸ੍ਰੀ ਅਕਾਲ ਜੀ ਕਿੱਦਾਂ ਜੀ ਬਹੁਤ ਵਧੀਆ ਚੜਦੀ ਕਲਾ ਸਤਿ ਸ੍ਰੀ ਅਕਾਲ ਜੀ ਬਹੁਤ ਵਧੀਆ ਜੀ ਤੇ ਆ ਦੇਖੋ ਜੀ ਆ ਲਿਖਿਆ ਰੈਂਟ ਪਰ ਪਰਸਨ ਇਹ ਬਸ ਜਦਾ ਇਹ ਸਾਰਾ ਹੋ ਰਿਹਾ ਇੰਦੇ ਜਾਮ ਤੇ ਉਹ ਉਥੇ ਕਰੰਸੀ এক্সচেਜ ਹੋ ਰਹੀ ਹੈ ਇਹ ਸਾਰਾ ਕੁਝ ਕਈ ਬੰਦੇ ਪੁੱਛਦੇ ਹੁੰਦੇ ਵੀ ਕਰੰਸੀ ਕਿੱਥੋਂ এক্সচেਜ ਹੋਣੀ ਹੈ ਇਹ ਜਦੋਂ ਜੀ ਬਾਟਰ ਟੱਪ ਜਾਨੇ ਆਪਾਂ ਦੂਜੇ ਪਾਸੇ ਆ ਜਾਨੇ ਤੇ ਇਧਰਲੇ ਪਾਸੇ ਸਾਰੀ ਇਹ ਚੇਂਜ ਕਰਾ ਸਕਦੇ ਹਾਂ ਬਾਹਰਲੇ ਪਾਸੇ ਲੰਗਰ ਲੱਗਿਆ ਹੋਇਆ ਤੇ ਸਾਰਾ ਸਸੀ ਗੱਲ ਬਾਈ ਜੀ ਹੋਰ ਠੀਕ ਠਾਕ ਜੀ ਬਾਹਰ ਬਾਹਰੇ ਚੱਲਦੇ ਅੰਦਰ ਦਾ ਰਸ਼ ਬੜਾ ਚਾਹ ਪਾਲੀ ਭਾਈ ਚਾਹ ਲੈ ਗਏ ਨੇ ਕਹਿੰਦੇ ਥੱਕ ਗਏ ਤੁਸੀਂ ਹੈ ਸਾਰੇ ਦਿਖਾਉਂਦੇ ਦਿਖਾਉਂਦੇ ਦੇਖੋ ਤੇ ਇੱਥੇ ਆ ਜੀ ਲੰਗਰ ਉਹ ਸਾਹਮਣੇ ਇਮੀਗ੍ਰੇਸ਼ਨ ਹੈ ਤੂੰ ਬਾਜੋ ਤੇ ਪਹਿਲਾਂ ਇਹ ਰਜਿਸਟ੍ਰੇਸ਼ਨ ਇੱਧਰ ਕਰਾਉਣੀ ਪੈਂਦੀ ਆ ਸਾਰਿਆਂ ਨੂੰ ਜਿੰਨੇ ਬੰਦੇ ਜਥੇ ਵਾਲੇ ਆਏ ਆ ਇੱਥੇ ਰਜਿਸਟ੍ਰੇਸ਼ਨ ਕਰਾਉਣੀ ਹੈ ਸੱਜੇ ਪਾਸੇ ਸਾਰਿਆਂ ਦੇ ਰਸਤਾ ਕੱਢ ਲਓ ਜੀ ਸੰਭਾਲ ਲੈ ਕੇ ਅੱਗੇ ਪਿੱਛੇ ਹੋ ਜਾਓ ਰਸਤਾ ਖੜ ਦੇ ਰਸਤਾ ਦੇ ਜੀ ਰਸਤੇ ਦੇ ਸਾਈਡ ਤੇ ਹੋ ਜਾਓ ਅੱਗੇ ਹਿੱਸੇ ਚਲੇ ਜਾਓ ਅੱਗੇ ਚਲੇ ਜਾਓ ਅੱਗੇ ਬੜੀ ਜਦਾ ਖਾਲੀ ਪਈ ਹੈ ਲੋ ਜੀ ਇੱਥੇ ਬਣਦੇ ਨੇ ਜਿਹੜੇ ਆਇਡੈਂਟੀਫਿਕੇਸ਼ਨ ਕਾਰਡ ਐਨੂੰ ਯਾਤਰੀ ਕਾਰਡ ਵੀ ਕਹਿੰਦੇ ਬਣ ਗਿਆ ਅੰਕਲ ਜੀ ਤੁਹਾਡਾ ਲਓ ਦਿਖਾਓ ਮੜੇ ਵਿੱਚ ਪਾ ਕੇ ਉਹਨੂੰ ਫੇਰ ਦਿਖਾਓ ਠੀਕ ਇਹੋ ਜਿਹਾ ਬਣਦੇ ਨੇ ਐ ਆਇਡੈਂਟੀਫਿਕੇਸ਼ਨ ਕਾਰਡ ਬਣਦੇ ਆ ਜੀ ਇਹ ਸਾਰਿਆਂ ਨੇ ਲੈਣਾ ਜ਼ਰੂਰੀ ਹੈ ਸਾਰਿਆਂ ਨੂੰ ਤੇ ਫੇਰ ਹੀ ਤੁਹਾਨੂੰ ਬੱਸ 'ਚ ਚੜ੍ਹਨ ਦਿੰਦੇ ਨੇ ਆਇਡੈਂਟੀਫਿਕੇਸ਼ਨ ਕਾਰਡ ਦੇ ਨਾਲ ਤੇ ਪਹਿਲਾਂ ਇਮੀਗ੍ਰੇਸ਼ਨ ਪਹਿਲਾਂ ਰਜਿਸਟ੍ਰੇਸ਼ਨ ਹੁੰਦੀ ਆ ਉੱਥੋਂ ਟਿਕਟ ਮਿਲਦੀ ਆ ਟਿਕਟ ਤੋਂ ਬਾਅਦ ਜੀ ਫਿਰ ਇਮੀਗ੍ਰੇਸ਼ਨ ਹੁੰਦੀ ਆ ਇਮੀਗ੍ਰੇਸ਼ਨ ਤੋਂ ਜਿਹੜਾ ਅਗਲਾ ਪ੍ਰੋਸੈਸ ਹੁੰਦਾ ਇਹ ਹੋ ਜਾਂਦਾ ਜੀ ਲਓ ਦਿਖਾ ਦਿੰਨੇ ਜੇ ਹੁਣ ਗਲ ਚ ਗਲ ਚ ਪਾਇਆ ਜਾਊਗਾ ਜੀ ਇਹ ਸਾਰਾ ਦਿਨ ਪਾ ਕੇ ਰੱਖਣਾ ਆਪਾਂ ਆਪਣੇ ਕੋਲ ਰੱਖਣਾ ਲਓ ਅਜ ਤੋਂ ਬਾਅਦ ਚ ਕਮਰੇ ਵਗੈਰਾ ਬਣਦੇ ਜੀ ਆ ਦੇਖੋ ਇਹ ਆਇਡੈਂਟੀਟੀ ਕਾਰਡ ਇੰਡੀਅਨ ਯਾਤਰੀ ਯਾਤਰੀ ਕਾਰਡ ਬਣ ਗਿਆ ਨੂੰ ਹੁਣ ਗਲ ਚ ਪਾ ਲਿਓ ਜੀ ਇਹ ਵੀ ਬਲੌਗ ਵੀ ਦਿੱਤਾ ਹੋਣਾ ਜੀ ਹਾਂ ਇਹ ਜ਼ਰੂਰੀ ਆ ਹੁਣ ਕਿਤੇ ਬਾਹਰ ਨਿਕਲਣਾ ਗੁਰਦੁਆਰਾ ਸਾਹਿਬ ਤੋਂ ਅੰਦਰ ਆਉਣਾ ਬਾਹਰ ਜਾਣਾ ਇਹ ਜ਼ਰੂਰੀ ਹੋ ਗਿਆ ਹੁਣ ਯਾਤਰੀ ਬਣ ਕੇ ਤੁਸੀਂ ਜਾਵਾਂ ਠੀਕ ਹੈ ਜੀ ਠੀਕ ਹੈ ਚਲੋ ਜੀ ਚਲੋ ਜਿਨ੍ਹਾਂ ਦੇ ਪਛਾਣ ਪੱਤਰ ਬਣ ਗਏ ਨੇ ਆਪਣਾ ਸਮਾਨ ਲੈ ਕੇ ਅੱਗੇ ਚਲੇ ਜਾਓ ਜੀ ਜਿਨ੍ਹਾਂ ਦੇ ਪਛਾਣ ਪੱਤਰ ਬਣ ਗਏ ਨੇ ਆਪਣਾ ਸਮਾਨ ਲੈ ਕੇ ਅੱਗੇ ਚਲੇ ਜਾਓ ਜਾ ਕੇ ਤੇ ਕਮਰੇ ਦੀ ਪੱਤੀ ਲਵੋ ਜੀ ਸਾਰਾ ਇਮੀਗ੍ਰੇਸ਼ਨ ਕਲੀਅਰ ਕਰਦੇ ਤੇ ਫਾਰਮੈਲਿਟੀਜ਼ ਕਰਦੇ ਸ਼ਾਮ ਦੇ ਵੱਜ ਕੇ ਜੀ 6 ਤੇ ਹੁਣ ਇਥੋਂ ਬੱਸੇ 'ਚ ਬਿਠਾਉਣ ਲੱਗੇ ਆ ਇਹਨਾਂ ਨੂੰ ਸਾਰਿਆਂ ਨੂੰ ਤੇ ਜਿੰਨੇ ਸਾਡੇ ਪਰਿਵਾਰ ਦੇ ਮੈਂਬਰ ਆ ਸੀ ਮੇਬੀ ਅਲੱਗ ਜਾਵਾਂਗੇ ਕਹਿੰਦੇ ਅਲੱਗ-ਅਲੱਗ ਜਾਣਾ ਜੀ ਇਥੋਂ ਲੱਗਣਾ ਕੋਈ ਸਵਾ ਡੇਢ ਘੰਟਾ ਨਨਕਾਣਾ ਸਾਹਿਬ ਪਹੁੰਚਣ ਦਾ ਉਹ ਫੇ ਪਹੁੰਚਦੇ ਆ ਫਿਰ ਜਾ ਕੇ ਦਿਖਾਉਣੇ ਕਿਹੋ ਜਿਹਾ ਮਾਹੌਲ ਹੈ ਲਓ ਜੀ ਇਹ ਤੀਜੀ ਗਾਣਵਾਈ ਆ ਕਹਿੰਦੇ ਪਹਿਲੀ ਤੁਰੇ ਸੀ 2 ਵਜੇ ਪਹਿਲਾ ਜਿਹਾ 2 ਵਜੇ ਤੁਰੇ ਸੀ ਇਥੋਂ ਤੇ ਵਾਹਿਗੁਰੂ ਸਾਹਿਬ ਵੀ ਫਤਿਹ ਹੋ ਠੀਕ ਠਾਕ ਹਾਂ ਜੀ ਜੀ ਸ਼ੁਕਰੀਆ ਭਾਈ ਜੀ ਮਿਹਰਬਾਨੀ ਜੀ ਸਾਇਰ ਥੈਂਕ ਯੂ ਤੇ ਦੂਜਾ ਤੁਰੇ ਸੀ ਜੀ 3 3:30 ਤੇ ਆ ਹੁਣ ਤੀਜਾ ਜੀ ਤੁਰਨ ਆ ਰਹੇ ਹਾਂ ਹਾਂ ਜੀ ਕਿਵੇਂ ਹੋ ਠੀਕ ਠਾਕ ਸ਼ੁਕਰੀਆ ਚਲੋ ਜੀ ਚੱਲੀਏ ਢਿਲੋਂ ਸਾਹਿਬ ਇਹਨਾਂ ਨੂੰ ਬੱਸ 46 ਨੰਬਰ ਮਿਲੀ ਹੈ 46 ਨੰਬਰ 46 ਨੰਬਰ ਬੱਸ 'ਚ ਇਹਨਾਂ ਨੂੰ ਬਿਠਾਉਣ ਲੱਗਿਆ ਸੀ ਟਿਕਟ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਅਸੀਂ ਵੀ ਲੈ ਲਈ ਆਹ ਟਿਕਟ ਹੀ ਹੈ ਬੱਸ ਬੱਸ ਦੀ ਅਸੀਂ ਵੀ ਬੱਸ 'ਚ ਸਫ਼ਰ ਕਰ ਸਕਦੇ ਹਾਂ ਪਰ ਬੱਸਾਂ ਨੇ ਟਾਈਮ ਬਹੁਤ ਲਾਉਣਾ ਜਥੇ ਨਾਲ ਜਿਹੜਾ ਸੰਗਤ 'ਚ ਥੋੜਾ ਜਿਹਾ ਟਾਈਮ ਜ਼ਿਆਦਾ ਲੱਗਦਾ ਹੁੰਦਾ ਹਮੇਸ਼ਾ ਹੀ ਤੇ ਇਹਨਾਂ ਨੇ ਲਗਭਗ 3-4 ਘੰਟਿਆਂ 'ਚ ਪਹੁੰਚਣਾ ਹੈ ਕਿਉਂ ਜੀ ਆਜੋ ਇੱਧਰ ਐਦਾਂ ਹੀ ਆ ਨਾ ਗੱਲ ਕਿੰਨੇ ਘੰਟਿਆਂ ਚ ਪਹੁੰਚ ਜਾਣਾ ਹੈ ਇੱਥੋਂ ਕਿੱਥੇ ਨਨਗਾਣਾ ਸਾਹਿਬ ਨਹੀਂ ਬਸ ਜਦੋਂ ਬੱਸ ਨਿਕਲ ਨੂੰ ਨਿਕਲ ਨੂੰ ਕਿੰਨਾ ਟਾਈਮ ਲੱਗਣਾ ਹੈ 2 2.5 ਘੰਟੇ 2.5 ਘੰਟੇ ਲੱਗਣੇ ਤੇ ਫਿਰ ਪਹੁੰਚਣ ਨੂੰ 3 ਘੰਟੇ ਹਾਂਜੀ ਮਤਲਬ 3 ਘੰਟਿਆਂ ਚ ਪਹੁੰਚ ਜਾਣਾ ਹੈ ਜਿ세 ਤਾਂ ਕਾਰ ਤੇ ਜਾਈਏ ਕਾਰ ਤੇ ਮੇਰਾ 1.5 ਘੰਟਾ 1.5 ਘੰਟਾ ਫਿਰ 1.5 ਘੰਟੇ ਚ ਪਹੁੰਚ ਜਾਏ ਇਹ ਐਦ ਕਿ ਸਾਡੇ ਬੈਗ ਲੈਨ ਨਹੀਂ ਆਏ ਬੈਗ ਲੈਨ ਆਉਂਦੇ ਹੁੰਦੇ ਅੱਗੇ ਕਿਉਂ ਨਹੀਂ ਨਹੀਂ ਇਹਨਾਂ ਨੇ ਨਹੀਂ ਲਿਆ ਬੈਗ ਮੈਂ ਪਛਾਣ ਲਿਆ ਇਹਨਾਂ ਨੂੰ ਮੈਂ ਕਿਹਾ ਸੀ ਤੁਸੀਂ ਕਿਹਾ ਸੀ ਚਲੋ ਹੋਰ ਸਰ ਜਾਂਦੇ ਜਾਂਦੇ ਹੋਏ ਮਿਲਾਂਗੇ ਠੀਕ ਹੈ ਹਾਂਜੀ ਸ਼ੁਕਰੇ ਮੈਂ ਪਛਾਣ ਲੈਣਾ ਉਹਨਾਂ ਬੰਦੇ ਨੂੰ ਮੈਂ ਭੁੱਲਦਾ ਨਹੀਂ ਹੁੰਦਾ ਪਿਛਲੀ ਵਾਰੀ ਇਹਨਾਂ ਨੇ ਬੈਗ ਛੱਡੇ ਸਾਡੇ ਪਛਾਣ ਲਿਆ ਚਲੋ ਧੰਨਵਾਦ ਆਜੋ ਆਜੋ ਜੀ ਆ ਇਹਨੂੰ ਦੋ ਫੋਟੋਆਂ ਖਿੱਚੋ ਜੀ ਦੋ ਚਲੋ ਸਾਹਿਬ ਨੇ ਇਹ ਗੱਡੀ ਬਦਲਦੀ ਜੀ ਤੁਹਾਡੇ ਨਾਲ ਇੱਕ ਬੈਗ ਛੋਟਾ ਇਹ ਦੇਖੋ ਮੁਬਾਰਕਾਂ ਮੁਬਾਰਕ ਆ ਬਾਈ ਤੁਹਾਨੂੰ ਪਹਿਲਾਂ ਦਾ ਇਹ ਚਿੱਟੀ ਤੋਂ ਗੱਡੀ ਕਾਲੀ ਹੋ ਗਈ ਘਰ ਰੰਗ ਕਰਾ ਲਿਆ ਰੰਗ ਕਰਾ ਲਿਆ ਰੰਗ ਕਰਾ ਲਿਆ ਫਿਲਮਿੰਗ ਕਰਾ ਲਈ ਲੈ ਕੇ ਤੋ ਇਹ ਦਿੱਤੀ ਆ ਉਹ ਵਾਹ ਅੱਛਾ ਉਹੀ ਗੱਡੀ ਆ ਬਰਾਨੀ ਉਹ ਰੰਗ ਕਰਾ ਲਿਆ ਜੀ ਨਵੀਂ 0 ਮੀਟਰ ਉਧਰ ਦੀ ਬੈਠੀ ਏ ਚਲੋ ਜੀ 4x4 ਇਹ ਸਾਡੇ ਨਾਲੇ ਨਾਲ ਦੀ ਆ ਜੀ ਮੈਂ ਤਾਂ ਪਿੱਛੇ ਬੈਣੀ ਫੋਰਚੂਨਰ ਸਾਡੇ ਕੋਲ ਚਿੱਟੀ ਆ ਇਹਨਾਂ ਕੋਲ ਕਾਲੀ ਆ ਪਿਛਲੀ ਵਾਰੀ ਇਹਨਾਂ ਤੋਂ ਦੇਖ ਕੇ ਮੈਂ ਲਈ ਸੀ ਨਵੀਂ ਚਲੋ ਢਿਲੋਂ ਸਾਹਿਬ ਚਲਿਏ ਚਲੋ ਜੀ ਚਲੋ ਜੀ ਚਲੋ ਜੀ ਚਲੋ ਲਾਹੌਰ ਦਾ ਲੱਗਣਾ ਜੀ ਇੱਥੋਂ ਸਾਨੂੰ ਕੋਈ ਅੱਧਾ ਘੰਟਾ ਤੇ ਲਾਹੌਰ ਚ ਕੁਝ ਦਿਖਦਾ ਹੈ ਨਹੀਂ ਅੰਮ੍ਰਿਤਸਰਾਂ ਕੋਈ ਸਮੋਗ ਜੀ ਬਹੁਤ ਹੈ ਧੂਆਂਦਾਰ ਕੁਝ ਹਨੇਰਾ ਹੋਣਾ ਵੀ ਸ਼ੁਰੂ ਹੋ ਗਿਆ ਤੇ ਬਾਕੀ ਇਹ ਹੈ ਵੀ ਦੂਜੀ ਵਾਰ ਜੰਮ ਪਈ ਜੀ ਮੈਂ ਤਾਂ ਅੱਜ ਤੇ ਖੁਸ਼ੀ ਤੀਜੀ ਵਾਰ ਜੰਮ ਪਈ ਕਹਿੰਦੇ ਹੁੰਦੇ ਜਿਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਨਹੀਂ ਤੇ ਹੁਣ ਨਨਕਾਣਾ ਸਾਹਿਬ ਜਾ ਕੇ ਅੱਜ ਦੇ ਵਲੌਗ ਦੀ ਇਹਦੀ ਸਮਾਪਤੀ ਕਰਾਂਗੇ ਆਪਾਂ ਤੇ ਫਿਰ ਕੱਲ ਤੋਂ ਕਿਹੋ ਜਿਹਾ ਪ੍ਰਬੰਧ ਹੈ ਕਿਹੋ ਜਿਹਾ ਆਲਾਦ ਵਾਲਾ ਨਨਕਾਣਾ ਸਾਹਿਬ ਦਾ ਹੋ ਰਿਹਾ ਹਨ ਆ ਐਤ ਕੀ ਜੋ ਜੋ ਨਵਾਂ ਜਿਵੇਂ ਜਿਵੇਂ ਆ ਜੋ ਬਾਕੀ ਪਰਿਵਾਰ ਦੇ ਨਾਲ ਹਨ ਤੇ ਉਹ ਹੋਰ ਥੋੜਾ ਜਿਹਾ ਸਾਡੇ ਲਈ ਮਾਹੌਲ ਹੈਗਾ ਤੇ ਉਹ ਤੁਹਾਨੂੰ ਅਸੀਂ ਦਿਖਾਉਂਦੇ ਰਹਿਣਾ ਹੈਗਾ ਤੇ ਪਹਿਲਾਂ ਜਥੇ ਦੇ ਨਾਲ ਵਲੌਗ ਆਉਣਗੇ ਸਾਰੇ ਉਸ ਤੋਂ ਬਾਅਦ ਫਿਰ ਬਾਈ ਹੁਣਾਂ ਨਾਲ ਜਿਵੇਂ ਤੁਹਾਨੂੰ ਦੱਸਿਆ ਸੈਪਰੇਟ ਪਿੰਡ ਘੁੰਮਣੇ ਆ ਤੇ ਸਾਊਥ ਪੰਜਾਬ ਐਤ ਕੀ ਮਲਤਾਨ ਵਾਲਾ ਉਧਰ ਪਿੰਡਾਂ ਵਾਲਾ ਪਾਸਾ ਤੇ ਜਿਹੜੀਆਂ ਨੁਕਸ ਨਵੀਆਂ ਚੀਜ਼ਾਂ ਪ੍ਰਾਣੀਆਂ ਤੋਂ ਹਟ ਕੇ ਜਿਹੜੇ ਪਿਛਲੇ ਵਾਰੀ ਘੁੰਮੇ ਸੀ ਉਹ ਤੋਂ ਹਟ ਕੇ ਨਵਾਂ ਕੁਝ ਕਮਾਵਾਂ 8 ਮਿੰਟ ਦਾ ਰਾਹ ਹੈ ਜੀ 3 ਕਿਲੋਮੀਟਰ ਦੇਖ ਲਓ ਜੀ ਰਾਤ ਹੋ ਗਈ ਨਨਕਾਣਾ ਸਾਹਿਬ ਟੋਲ ਪਲਾਜ਼ਾ ਰਾਤ ਦੇ ਬੱਜ ਗਏ 9 ਸਾਨੂੰ ਆਉਂਦਿਆਂ ਨੂੰ ਲਓ ਜੀ ਨਨਕਾਣਾ ਸਾਹਿਬ ਦੇ ਬਿਲਕੁਲ ਗੇਟ ਤੇ ਪਹੁੰਚ ਗਏ ਆ ਅਸੀਂ ਜਥੇ ਤੋਂ ਫਿਰ ਵੀ ਪਹਿਲਾਂ ਪਹੁੰਚ ਕੇ ਦੇ ਲੋ ਬੱਸ ਨੰਬਰ 34 ਪਹੁੰਚੀ ਹੈ ਹਜੇ ਤੇ ਨਾਲੇ ਅਸੀਂ ਲਾਹੌਰ ਘੁੰਮਦੇ ਘਮਾਉਂਦੇ ਲਾਹੌਰ ਦੇ ਵਿੱਚੋਂ ਦੀ ਹੁੰਦੇ ਹੋਏ ਆਏ ਆ ਆਪਦੀ ਐਂਟਰੀ ਕਰਵਾ ਕੇ ਸਾਰਾ ਕੁਝ ਕਰਵਾ ਕੇ ਇਹ ਬਾਹਰਲਾ ਪਾਸਾ ਹੈਗਾ ਜੀ ਗੁਰਦੁਆਰਾ ਸਾਹਿਬ ਦਾ ਤੇ ਜਥਾ ਸਾਰਾ ਰਹੇਗਾ ਸੰਗਤ ਵੀ ਸਾਡੀ ਪਹੁੰਚ ਗਈ ਛੱਡ ਦਿਓ ਜੀ ਜਗਾਰਾ ਹੁਣ ਸੋਨਹਾਰ ਸੋਨਹਾਰ ਬਾਕੀ ਹੁਣ ਜੀ ਕੱਲ ਦੇ ਵਲੌਗ ਚ ਤੁਹਾਨੂੰ ਸਤ ਸ੍ਰੀ ਅਕਾਲ ਰਾਦੇ 12 ਵਜ ਗਏ ਜੀ ਤੇ ਸਾਰੀਆਂ ਸੰਗਤਾਂ ਹੁਣ ਪਹੁੰਚੇ ਨੇ ਦੇਖ ਲਓ ਸਫਰ ਮਸੇ ਹੀ ਮਿਲਦਾ ਕੋਈ 250 300 ਕਿਲੋਮੀਟਰ ਦਾ ਤੇ ਜਿਹਨੂੰ ਲੱਗ ਜਾਂਦੇ ਆ 8 ਤੋਂ 12 ਘੰਟੇ ਇੱਥੇ ਪਹੁੰਚਣੇ